ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Dharm G ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤੇ ਦੋਸਤੋ, ਇਸ ਟਾਈਮ ਅਸੀਂ ਜਿਹੜਾ ਆ ਤੁਹਾਨੂੰ ਮੜੀਆਂ ਤੋਂ ਇਹ ਤਸਵੀਰਾਂ ਦਿਖਾ ਰਹੇ ਆ।
ਭਾਜੀ, ਭਾਜੀ, ਟਾਈਲਾਂ ਲਿਆਓ ਇੱਥੇ ਪਹਿਲਾਂ, ਗਟਕਾ ਖਿਲਾਰੋ,
ਮੜੀਆਂ ਪਿੰਡ Gurdas Nangal ਦੀਆਂ ਨੇ ਤੇ ਜਿਹੜੀਆਂ ਅ, ਇਹ ਮੜੀਆਂ ਨੇ ਇਹ ਅ, ਆਪਣੇ ਗੁਰਦੁਆਰਾ ਕਿਲ੍ਹਾ ਸਾਹਿਬ ਵਾਲੇ ਪਾਸੇ ਦੀਆਂ ਮੜੀਆਂ ਨੇ, ਜਿੱਥੇ ਕਿ ਅ, ਜਿਹੜਾ ਆ ਆਮ ਆਦਮੀ ਪਾਰਟੀ ਦੇ ਮੈਡਮ ਸਰਬਜੀਤ ਕੌਰ ਜੀ ਜਿਹੜੇ ਆ ਇੱਟ ਲਗਵਾ ਰਹੇ ਨੇ ਤੇ ਇੱਟ ਤੇ ਮਟੀਰੀਅਲ ਹੈ ਜਿਹੜਾ ਉਹ ਆ ਚੁੱਕਾ ਆ।
ਲਿਆਓ ਟਾਈਲਾਂ ਲਿਆਓ ਖਿਲਰ ਕੇ, ਆਹ ਗਟਕਾ ਖਿਲਾਰ ਲਓ ਮਾੜਾ ਜਿਹਾ।
ਅ, ਮੇਰੀ ਬੈਕ ਸਾਈਡ ਤੇ ਗੱਡੀ ਲੱਗੀ ਹੋਈ ਹੈ, ਜਿਹਦੇ ਚ ਤੁਸੀਂ ਦੇਖਦੇ ਪਏ ਹੋ ਵੀ ਇੱਟਾਂ ਜਿਹੜੀਆਂ ਨੇ ਅ, ਲੱਥਦੀਆਂ ਪਈਆਂ ਨੇ ਤੇ ਮੇਰੇ ਨਾਲ ਹੀ ਮੈਡਮ ਸਰਬਜੀਤ ਜੀ ਵੀ ਖੜੇ ਨੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਇਹ ਮਤਲਬ ਕਿੰਨੀ ਇੱਟ ਤੇ ਕਿਸ ਤਰ੍ਹਾਂ ਜਿਹੜਾ ਆ ਸਾਰਾ ਹਿਸਾਬ ਕਿਤਾਬ ਉਹ ਲੱਗੇਗਾ ਤੇ ਗੱਲਬਾਤ ਕਰ ਲੈ। ਹਾਂਜੀ ਮੈਮ।
ਮੈਂ ਸਰਬਜੀਤ ਕੌਰ, ਡਾਇਰੈਕਟਰ ਪਸ਼ੂ ਵਿਭਾਗ ਪੰਜਾਬ, ਆਮ ਆਦਮੀ ਪਾਰਟੀ, ਤੇ ਮੈਂ ਸਭ ਤੋਂ ਪਹਿਲਾਂ DPC Punjabi ਦਾ ਧੰਨਵਾਦ ਕਰਦੀ ਹਾਂ, ਜਿਹੜੇ ਅਪਡੇਟ ਹਮੇਸ਼ਾ ਸਾਡੀ ਜਿਹੜੀ ਆ ਉੱਪਰ ਪਹੁੰਚਾਉਂਦੇ ਰਹਿੰਦੇ ਨੇ ਤੇ ਜੋ ਵੀ ਪਿੰਡ ਦੀ ਡਿਵੈਲਪਮੈਂਟ ਹੁੰਦੀ ਆ ਉਹਦੇ ਵਿੱਚ ਸਾਡੇ ਨਾਲ ਬਰਾਬਰ ਹਿੱਸਾ ਪਾਉਂਦੇ ਨੇ। ਤੇ ਅੱਜ ਬੜੇ ਮਾਣ ਵਾਲੀ ਗੱਲ ਹੈ ਕਿ ਸੱਤਰ ਸਾਲ ਬਾਅਦ ਕਿਤੇ ਸਾਡੀ ਵੀ ਇੱਧਰ ਸੁਣੀ ਗਈ ਆ, ਜੋ ਕਿ ਤੁਸੀਂ ਦੇਖ ਹੀ ਰਹੇ ਹੋ। ਅਸੀਂ ਕੰਮ ਕਰਵਾ ਰਹੇ ਹਾਂ, ਅੱਜ ਟਾਈਲਾਂ ਦਾ ਕੰਮ ਸ਼ੁਰੂ ਕਰਵਾਇਆ ਵਾ। ਇਹ ਬਹੁਤ ਵੱਡਾ ਏਰੀਆ ਵਾ, ਸ਼ੇਖ ਨਾਲਾ ਦੀਆਂ ਮੜੀਆਂ ਵਾ ਕਿ ਜਿਹੜੀਆਂ ਅਸੀਂ ਇਹ ਡਿਵੈਲਪਮੈਂਟ ਬਹੁਤ ਚਿਰ ਦਾ ਸੋਚਿਆ ਸੀਗਾ, ਪਰ ਸਾਨੂੰ ਕੰਸੈਕਸ਼ਨ ਨਹੀਂ ਮਿਲਦੀ। ਬੜੀ ਦੌੜ ਭੱਜ ਕਰਕੇ ਕੰਸੈਕਸ਼ਨ ਕਰਾ ਕੇ, ਕਿਉਂਕਿ ਇਹੀ ਸਾਡਾ ਅਸਲੀ ਘਰ ਆ। ਔਰ ਕੱਲ ਦੇ ਤਿੰਨ ਚਾਰ ਦਿਨ ਹੋ ਗਏ ਨਰੇਗਾ ਵਾਲੇ ਬੰਦੇ ਡਾਹ ਕੇ ਆ ਦੇਖੋ ਸਾਰੀ ਸਫਾਈ ਕਰਾਈ ਸੀ। ਅੱਜ ਤੁਹਾਨੂੰ ਦਿਖਾਉਣੀ ਆ, ਪਹਿਲਾਂ ਇਸ ਤਰ੍ਹਾਂ ਦਾ ਹਾਲ ਸੀਗਾ ਇੱਥੇ, ਮਤਲਬ ਲੋਕ ਆਉਂਦੇ ਸੀ, ਫਸਟ ਏਡ ਹੁੰਦੇ ਸੀ, ਕਿਉਂਕਿ ਇਹੀ ਸਾਡਾ ਅਸਲੀ ਘਰ ਸੀ, ਪਰ ਇਹਦੇ ਵੱਲ ਕਦੀ ਵੀ ਤਵੱਜੋ ਨਹੀਂ ਦਿੱਤੀ ਗਈ, ਧਿਆਨ ਨਹੀਂ ਦਿੱਤਾ ਗਿਆ। ਔਰ ਆ ਇਦਾਂ ਸੀਗਾ ਇਹਦਾ ਸਾਰਾ। ਔਰ ਇਹ ਤਿੰਨ ਚਾਰ ਦਿਨ ਲੱਗ ਕੇ ਪੂਰੀ ਟੀਮ ਨੇ ਬਹੁਤ ਜਲਦਾ ਵਧੀਆ ਸਫਾਈ ਕੀਤੀ ਆ। ਔਰ ਆਉਣ ਵਾਲੇ ਸਮੇਂ 'ਚ ਸਾਡਾ ਇੱਕ ਬਹੁਤ ਵੱਡਾ ਮਨੋਰਥ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਚਾਹੁੰਦੀ ਆ ਕਿ ਇਸ ਇਹਦੀ ਇੰਨੀ ਕੁ ਵਧੀਆ ਡਿਵੈਲਪਮੈਂਟ ਕਰਾਈ ਜਾਏ ਤਾਂ ਕਿ ਆਉਣ ਵਾਲੇ ਬਾਹਰ ਦੇ ਪਿੰਡ ਵਾਲੇ ਲੋਕ ਸਾਡੇ ਇਸ ਸਥਾਨ ਨੂੰ ਦੇਖਣ ਤੇ ਵਾਕਿਆ ਹੀ ਉਹ ਸਮਝਣ ਕਿ ਇਸ ਪਿੰਡ ਨੇ ਕੁਝ ਕੀਤਾ ਆ।
ਮੈਮ, ਜਿਵੇਂ ਕਿ ਮੜੀਆਂ ਦੇ ਵਿੱਚ ਕਹਿੰਦੇ ਨੇ ਕਿ ਅ, ਅਸਲੀ ਘਰ ਤੇ ਬੰਦੇ ਦਾ ਇਹੀ ਹੈ, ਕਿਉਂਕਿ ਅਸੀਂ ਆਪਣੀ ਜਿਹੜੇ ਆ ਮਹਿਲ ਮਾੜੀਆਂ ਬਣਾਏ ਜਾਂਦੇ ਆ, ਉਹ ਉੱਥੇ ਦੇ ਉੱਥੇ ਰਹਿ ਜਾਂਦੀਆਂ, ਪਰ ਮੜੀਆਂ ਬਾਰੇ ਸ਼ਾਇਦ ਹੀ ਕਦੀ ਕੋਈ ਸੋਚਦਾ ਆ। ਤੇ ਅੱਜ ਜਿਹੜਾ ਤੁਸੀਂ ਇੰਤਜ਼ਾਮ ਕੀਤਾ ਆ, ਕੀ ਕੀ ਕਰ ਰਹੇ ਹੋ ਅੱਜ ਦੇ ਇਸ ਪ੍ਰੋਗਰਾਮ 'ਚ?
ਹਾਂਜੀ, ਅੱਜ ਤੇ ਮੈਂ ਇਹ ਤੀਹ ਹਜ਼ਾਰ ਟੈਲ ਦੀ ਕੰਸੈਕਸ਼ਨ ਪਾ ਦਿੱਤੀ ਆ। ਔਰ ਇਹ ਜਿਹੜਾ ਉੱਪਰ ਇੱਕ ਜਿਹੜੀ ਇਹਦੀ ਆਹ ਦੇਖੋ ਤੁਸੀਂ ਸਾਰੀ, ਜਦੋਂ ਅਸੀਂ ਜਲਾਉਂਦੇ ਆ ਇਹਦੀ ਸਾਰੀ ਬਾਹਰ ਆਉਂਦੀ ਆ ਅੱਗ, ਕਿਉਂਕਿ ਉਹ ਲੈਂਟਰ ਅੱਗੋਂ ਛੋਟਾ ਵਾ, ਉਹ ਲੈਂਟਰ ਵੀ ਆਪਾਂ ਉੱਚਾ ਕਰਨਾ ਚਾਹੁੰਦੇ ਤਾਂ ਕਿ ਸਾਰੀ ਜਿਹੜੀ ਇਹਦੀ ਜਦੋਂ ਵੀ ਜਲਾਉਂਦੇ ਉਹਨੂੰ ਉੱਪਰ ਨੂੰ ਜਾਏ। ਔਰ ਇਹਨਾਂ ਸਾਰਿਆਂ ਨੂੰ ਅਸੀਂ ਪੱਕਾ ਕਰਾਂਗੇ। ਔਰ ਬਾਕੀ ਆ ਸਾਰੀ ਜਿਹੜੀ ਜਿੰਨੀ ਵੀ ਪੱਕੀ ਕਰਕੇ, ਤੇ ਬਾਕੀ ਮੈਂ ਸਾਰੇ ਭੈਣ ਭਰਾਵਾਂ ਨੂੰ ਕਹਿੰਦੀ ਆ ਕਿ ਇੱਥੇ ਆਣ ਕੇ ਸਾਰੇ ਹੈਲਪ ਕਰਨ ਤਾਂ ਕਿ ਇਹ ਸਾਡਾ ਸਾਰਿਆਂ ਦਾ ਵਾ, ਅਸੀਂ ਇਕੱਲੇ ਨਹੀਂ ਹੈਗੇ। ਕਿ ਜੇ ਅਸੀਂ ਸ਼ੁਰੂਆਤ ਕਰਤੀ ਆ ਤੇ ਤੁਹਾਡਾ ਫਰਜ਼ ਬਣਦਾ ਸਾਡੇ ਨਾਲ ਇੱਥੇ ਆਣ ਕੇ ਖੜਨ ਦਾ। ਤੇ ਮੇਰਾ ਪਿੰਡ ਬਹੁਤ ਚੰਗਾ ਆ, ਹਮੇਸ਼ਾ ਮੈਨੂੰ ਸਹਿਯੋਗ ਕਰਦਾ ਆ ਔਰ ਮੈਂ ਬਹੁਤ ਖੁਸ਼ਕਿਸਮਤ ਆ ਕਿ ਮੈਂ ਇਸ ਪਿੰਡ ਦੀ ਵਾਸੀ ਆ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਮੈਂ ਚਾਹੁੰਦੀ ਕਿ ਮੈਨੂੰ ਇਹਨਾਂ ਲੋਕਾਂ ਦਾ ਸਾਥ ਮਿਲੇ ਤੇ ਇਹ ਜਿਹੜੀ ਸਾਰੀ ਅਸੀਂ ਡਿਵੈਲਪਮੈਂਟ ਜਿਹੜੀ ਕਰਾ ਸਕੀਏ।
ਮੈਮ, ਹੁਣ ਇਸ ਟਾਈਮ ਜਿਹੜੀ ਇੱਟ ਆ ਉਹ ਕਿੰਨੀ ਆ ਗਈ ਹੈ?
ਹਾਂਜੀ, ਇਹ ਫਿਲਹਾਲ ਅੱਜ ਸ਼ੁਰੂ ਹੋਈ ਆ, ਅਸੀਂ ਮਹੂਰਤ ਕਰਕੇ ਤੁਹਾਨੂੰ ਬੁਲਾਇਆ ਸੀਗਾ ਤੇ ਇਹ ਹੁਣ ਡੇਲੀ ਕੰਮ ਚੱਲੂਗਾ ਇੱਥੇ ਔਰ ਜਿੰਨੀ ਕੁ ਵੀ ਰਿਕੁਆਇਰਮੈਂਟ ਹੈਗੀ ਆ ਅੱਜ ਦੀ, ਉਹ ਅਸੀਂ ਇਹ ਜਿਹੜੀ ਆ ਪੂਰੀ ਕਰਾਵਾਂਗੇ।
ਇਹ ਕਿਹੜੀ ਕ- ਕਿੰਨੀ ਇੱਟ ਆਈ ਟੋਟਲ?
ਬਾਰਾਂ ਸੌ ਇੱਟ ਅੱਜ ਆ ਗਈ ਆ। ਹੁਣ ਇਹ ਡੇਲੀ ਜਿਹੜੀ ਹੈ ਦੋ ਹਜ਼ਾਰ ਤਿੰਨ ਹਜ਼ਾਰ ਜਿਹੜਾ ਕੰਸਟਰਕਸ਼ਨ ਦੇਣਗੇ, ਜਿੰਨੀ ਮਿਸਤਰੀ ਨੂੰ ਰਿਕੁਆਇਰਮੈਂਟ ਹੋਏਗੀ।
ਕਿੰਨੀ ਇੱਟ ਲੱਗ ਜਾਣੀ ਤੁਹਾਡੇ ਆਈਡੀਆ ਨਾਲ?
ਇੱਥੇ ਮੇਰੇ ਆਈਡੀਆ ਦੇ ਨਾਲ ਪੱਚੀ ਤੀਹ ਹਜ਼ਾਰ ਦੇ ਆਈਡੀਆ ਅਸੀਂ ਲਾ ਕੇ ਚੱਲੇ ਆ, ਕਿਉਂਕਿ ਜਿਹੜਾ ਅਸੀਂ ਆ ਸਾਰਾ ਉੱਥੋਂ ਵੇਖੋ ਤੁਸੀਂ, ਉੱਥੋਂ ਲੈ ਕੇ ਇੱਥੋਂ ਤੱਕ ਕਵਰ ਕਰਨਾ, ਫਿਰ ਉਧਰੋਂ ਕਵਰ ਕਰਨਾ ਤੇ ਇਹ ਟਾਇਲ ਤੋਂ ਬਾਅਦ ਫਿਰ ਅਸੀਂ ਦੂਜਾ ਮਤਾ ਪਾਵਾਂਗੇ, ਜਿਹੜੀਆਂ ਇਹ ਚਾਰ ਦੀਵਾਰੀ ਜਿਹੜੀ ਹੋਏਗੀ, ਤੇ ਉਸ ਤੋਂ ਬਾਅਦ ਅਸੀਂ ਮਿੰਤੀ ਦਾ ਜਿਹੜਾ ਮਤਾ ਪਾਵਾਂਗੇ ਕਿ ਮਿੰਤੀ ਜਿਹੜੀ ਇਹ ਛੇ ਕਨਾਲਾਂ ਦੀਆਂ ਉੱਥੋਂ ਲੈ ਕੇ ਇੱਥੋਂ ਤੱਕ ਕੁਝ ਜਗ੍ਹਾ ਜਿਹੜੀ ਆਸ-ਪਾਸ ਆ ਵਲੀ ਹੋਈ ਆ, ਇਹਦਾ ਵੀ ਮਤਾ ਪਾਵਾਂਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਇੱਕ ਸੁੰਦਰ ਘਰ ਬਣਾਇਆ ਜਾਏ। ਜਿਵੇਂ ਅਸੀਂ ਗੁਰਦੁਆਰੇ ਜਾ ਕੇ ਬਹਿੰਦੇ ਆ, ਜਿਵੇਂ ਅਸੀਂ ਮੰਦਿਰ 'ਚ ਬਹਿੰਦੇ ਆ, ਅਸੀਂ ਜਿੱਦਾਂ ਧਾਰਮਿਕ ਸਥਾਨਾਂ ਤੇ ਬਹਿੰਦੇ ਆ, ਤੇ ਅਸੀਂ ਚਾਹੁੰਦੇ ਆ ਕਿ ਅਸੀਂ ਇੱਥੇ ਵੀ ਏਦਾਂ ਸੋਹਣਾ ਬਣੇ ਕਿ ਲੋਕ ਆਣ ਕੇ ਇੱਥੇ ਬੈਠਣ।
ਤਾਂ ਹੁਣ ਜਿਹੜੀ ਸ਼ੁਰੂਆਤ ਕੀਤੀ ਜਾ ਰਹੀ ਉਹ ਬਿਲਕੁਲ ਨਾਲੋਂ ਨਾਲੋਂ ਕੀਤੀ ਜਾ ਰਹੀ ਹੈ?
ਹਾਂਜੀ।
ਸਟਾਰਟ ਅਪ ਇੱਥੋਂ ਹੋਵੇਗਾ?
ਹਾਂਜੀ, ਸਟਾਰਟ ਇੱਥੋਂ ਹੋਏਗਾ।
ਇਹਨਾਂ ਮੜੀਆਂ ਤੋਂ ਇਲਾਵਾ ਇਸ ਤੋਂ ਬਾਅਦ ਹੋਰ ਕਿਹੜੇ ਕਿਹੜੇ ਡਿਵੈਲਪਮੈਂਟ ਕਰਨ ਜਾ ਰਹੇ ਹੋ?
ਹਾਂਜੀ, ਮੈਂ ਇੱਥੇ ਹੁਣ ਪੰਜ ਨਲਕੇ ਮਨਜ਼ੂਰ ਕਰਵਾਏ ਆ। ਇੱਕ ਮੈਂ ਕਿਲਾ ਸਾਹਿਬ ਲਗਾ ਰਹੀ ਆ ਤੇ ਦੂਸਰਾ ਮੈਂ ਅਹ, ਆਪਣੇ ਇੱਥੇ ਹੈਗਾ ਜੰਜ ਘਰ ਕ੍ਰਿਸਚਨ ਬਰਾਦਰੀ ਦਾ, ਉੱਥੇ ਕੋਈ ਨਲਕਾ ਨਹੀਂ, ਉਹਨਾਂ ਨੂੰ ਮਿੱਟੀ ਵੀ ਪਵਾ ਕੇ ਦੇਣੀ ਹੈ ਜੰਜ ਘਰ 'ਚ ਤੇ ਨਲਕੇ ਦਾ ਵੀ ਉਹਨਾਂ ਦਾ ਇੱਕ ਜਿਹੜਾ ਪ੍ਰੋਜੈਕਟ ਮੈਂ ਰੱਖ ਦਿੱਤਾ।
ਹੂੰ
ਇੱਕ ਮੈਂ ਸਟੋਰ ਤੇ ਲਗਵਾਉਣ ਵਾਲੀ ਹਾਂ ਨਲਕਾ, ਕਿਉਂਕਿ ਜਦੋਂ ਵੀ ਕੋਈ ਰਾਹਗੀਰ ਆਉਂਦਾ ਵਾ ਉਹਨੂੰ ਪਾਣੀ ਦੀ ਬਹੁਤ ਪਰੇਸ਼ਾਨੀ ਹੁੰਦੀ ਆ। ਉੱਥੇ ਕੋਈ ਵਾਟਰ ਕੂਲਰ ਨਹੀਂ ਹੈਗਾ, ਕੋਈ ਨਲਕਾ ਨਹੀਂ ਹੈਗਾ। ਇੱਕ ਉੱਥੇ ਲਗਾ ਰਹੀ ਹਾਂ, ਇੱਕ ਕਲੋਨੀਆਂ 'ਚ ਲਗਾ ਰਹੀ ਹਾਂ ਕਿ ਜਿੱਥੇ ਸਾਡੀ ਵਿਵਸਥਾ ਬੱਚਿਆਂ ਨੂੰ, ਜਿਹੜੇ ਗਰੀਬ ਪਰਿਵਾਰ ਆ, ਨਹੀਂ ਵੀ ਸਾਰੇ ਐਕਵਾ ਫਰੈਸ਼ ਲਗਾ ਸਕਦੇ, ਤੇ ਮੈਂ ਚਾਹੁੰਦੀ ਹਾਂ ਕਿ ਉਹਨਾਂ ਨੂੰ ਪੀਣ ਵਾਲਾ ਸਾਫ਼ ਪਾਣੀ ਮਿਲੇ।
ਅ, ਪਾਣੀ ਤੋਂ ਇਲਾਵਾ ਮੈਂ ਅ, ਜਿਵੇਂ ਕਿ ਇੱਧਰ ਵਾਲੀਆਂ ਮੜੀਆਂ, ਇੱਕ ਦੂਸਰੀ ਸਾਈਡ ਤੇ ਵੀ ਮੜੀਆਂ, ਉਹਦੀ ਇੱਕ ਕੰਧ ਡਿੱਗੀ ਹੋਈ ਹੈ, ਉਹਦੇ ਬਾਰੇ ਵੀ ਉਧਰ ਦੇ ਲੋਕਾਂ ਨੇ ਕਿਹਾ ਹੈ ਵੀ ਕਿਹਾ ਜਾਵੇ।
ਹਾਂਜੀ ਹਾਂਜੀ, ਮੈਨੂੰ ਉਹਨਾਂ ਨੇ ਕਿਹਾ ਵਾ, ਮੈਨੂੰ ਚਰਚ ਵਾਲਿਆਂ ਦਾ ਵੀ ਸੱਦਾ ਆਇਆ ਸੀ ਕਿ ਆਹ ਕੰਮ ਕਰਨੇ ਆ, ਮੈਨੂੰ ਉਹ ਕੰਧ ਵੱਲੋਂ ਵੀ ਆਇਆ, ਪਰ ਮੈਂ ਕੋਸ਼ਿਸ਼ ਕਰਾਂਗੀ ਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਮੇਰੇ ਨਾਲ ਸਰਕਾਰ ਦੀ ਸਹਿਮਤੀ ਹੋਏਗੀ, ਜਿਸ ਤਰ੍ਹਾਂ ਜਿਸ ਤਰ੍ਹਾਂ ਮੇਰੇ ਪਿੰਡ ਦੀ ਸਹਿਮਤੀ ਹੋਏਗੀ, ਉਸੇ ਹਿਸਾਬ ਨਾਲ ਮੈਂ ਅੱਗੇ ਵੱਧ ਕੇ ਕੰਮ ਕਰਾਂਗੀ। ਔਰ ਮੈਂ ਕਹਿੰਨੀ ਕਿ ਮੈਨੂੰ ਸਿਰਫ ਇੱਕ ਸਪੋਰਟ ਦੀ ਲੋੜ ਆ ਤੇ ਮੇਰਾ ਪਿੰਡ ਮੈਂ ਪਹਿਲੇ ਵੀ ਕਹਿ ਚੁੱਕੀ ਆ ਕਿ ਬਹੁਤ ਚੰਗਾ ਆ, ਪਰ ਬਸ ਇਹਨਾਂ ਨੂੰ ਵੀ ਇੱਕ ਸਹਾਰੇ ਦੀ ਲੋੜ ਸੀ। ਮੈਂ ਕਹਿੰਨੀ ਕਿ ਇਹ ਇੱਥੇ ਆਉਣ ਤੇ ਸਾਰੇ ਮੇਰਾ ਸਾਥ ਦੇਣ।
ਹਮ, ਬਹੁਤ ਵਧੀਆ ਮੈਮ। ਇੱਥੇ ਇੱਟ ਲੱਗਣ ਤੋਂ ਬਾਅਦ ਜਿਵੇਂ ਕਿ ਤੁਸੀਂ ਪਹਿਲਾਂ ਸਫਾਈ ਕਰਾਈ ਹੈ, ਅ, ਸਫਾਈ ਅੱਜ ਸਵੇਰੇ ਹੋਈ ਕਿ ਜਾਂ ਪਹਿਲਾਂ ਦੀ ਕਰਦੇ ਪਏ?
ਨਹੀਂ, ਸਫਾਈ ਅਸੀਂ ਤਿੰਨ ਚਾਰ ਦਿਨ ਤੋਂ ਕਰ ਰਹੇ ਹਾਂ ਇੱਥੇ, ਕਿਉਂਕਿ ਮਿਸਤਰੀ ਸਾਹਿਬ ਨੇ ਬੋਲਿਆ ਸੀ ਕਿ ਘਾਹ ਦੇ ਉੱਤੇ ਜਿਹੜੀ ਹੈ ਟਾਈਲ ਲੱਗਣੀ ਮੁਮਕਿਨ ਨਹੀਂ ਹੈਗੀ, ਤੇ ਆਪਾਂ ਰਾਉਂਡ ਅਪ ਵੀ ਨਹੀਂ ਕੀਤਾ। ਆਪਾਂ ਹੱਥ ਦੇ ਨਾਲ ਸਾਰੇ ਜਣੇ ਆ ਕੇ ਸਵੇਰੇ ਜਿੰਨੀ ਮੇਰੀ ਟੀਮ ਸੀ ਉਹਨਾਂ ਨੇ ਸਫਾਈ ਕਰਵਾਈ ਹੈ।
ਬਹੁਤ ਵਧੀਆ ਮੈਮ, thank you ਜੀ।
ਤੇ ਦੋਸਤੋ, ਇਸ ਟਾਈਮ ਪਿੰਡ ਦੇ ਵਿੱਚ ਮੈਡਮ ਸਰਬਜੀਤ ਕੌਰ ਜੀ, ਜੋ ਕਿ ਆਮ ਆਦਮੀ ਪਾਰਟੀ ਦੇ ਵਲੰਟੀਅਰ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪਿੰਡ Gurdas Nangal ਦੇ ਵਿੱਚ ਜਿਹੜਾ ਆ ਉਹ ਦਿਨ ਬ ਦਿਨ ਜਿਹੜੇ ਆ ਆਪਣੇ ਕੰਮ ਕਰਵਾਈ ਜਾ ਰਹੇ ਨੇ। ਤੇ ਹੁਣ ਜਿਹੜਾ ਆ ਅ, ਗੁਰਦੁਆਰਾ ਕਿਲਾ ਸਾਹਿਬ ਵਾਲੀ ਸਾਈਡ ਦੀਆਂ ਜਿਹੜੀਆਂ ਮੜੀਆਂ ਨੇ, ਉੱਥੇ ਜਿਹੜੀ ਇਹ ਫਲੋਰ ਜਿਹੜੀ ਅ, ਫਰਸ਼ੀ ਟਾਇਲ ਜਿਹੜੀ ਉਹ ਲੱਗਣੀ ਸ਼ੁਰੂ ਹੋ ਗਈ ਹੈ, ਕਿਉਂਕਿ ਅ, ਘਾਹ ਜਿਹੜੀ ਬੱਟੀ ਬੜੀ ਹੋ ਜਾਂਦੀ ਸੀ ਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਮੈਡਮ ਇੱਟ ਲਵਾਉਣ ਲੱਗੇ ਨੇ। ਮੈਡਮ ਨਾਲ ਗੱਲਬਾਤ ਕੀਤੀ ਹੈ, ਨਾਲ ਦੀ ਨਾਲ ਜਿਹੜੇ ਅ, ਪਿੰਡ ਦੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਭਾਜੀ, ਕੀ ਕਹਿਣਾ ਚਾਹੋਗੇ ਮੈਡਮ ਬਾਰੇ?
ਬਹੁਤ ਵਧੀਆ ਕੰਮ ਕਰ ਰਿਹਾ ਜੀ। ਇੱਥੇ ਹੁਣ ਟਾਇਲ ਲੱਗ ਰਹੀ ਆ, ਨਹੀਂ ਤਾਂ ਇੱਥੇ ਬਹੁਤ ਜ਼ਿਆਦਾ ਖਲਾਰਾ ਸੀਗਾ, ਬਹੁਤ ਜ਼ਿਆਦਾ ਘਾਹ ਸੀਗਾ। ਜਿਹੜਾ ਵੀ ਕੋਈ ਬਾਹਰੋਂ ਆਂਦਾ ਸੀਗਾ ਇੱਥੇ ਸੰਸਕਾਰ ਤੇ ਉਹੀ ਗੱਲਾਂ ਕਰਦਾ ਵੀ ਇਹ ਕਿਸ ਤਰ੍ਹਾਂ ਦਾ ਪਿੰਡ ਹੈ, ਇੱਥੇ ਕੋਈ ਡਿਵੈਲਪਮੈਂਟ ਨਹੀਂ ਹੈ, ਕਿਸ ਤਰ੍ਹਾਂ ਘਾਹ ਉੱਗਿਆ, ਗੰਦ ਪਿਆ ਦਾ ਚਾਰੋਂ ਪਾਸੇ। ਇਸ ਇਸ ਚੀਜ਼ ਨੂੰ ਮੱਦੇ ਰੱਖਦੇ ਰੱਖਦੇ ਹੋਏ ਮੈਡਮ ਜੀ ਨੇ ਬਹੁਤ ਉਪਰਾਲਾ ਕੀਤਾ। ਉਹਨਾਂ ਨੇ ਇੱਥੇ ਟਾਇਲ ਲਵਾ ਰਹੇ ਆ, ਜਿਹੜਾ ਬਹੁਤ ਹੀ ਵਧੀਆ ਕੰਮ ਹੋ ਰਿਹਾ। ਫਸਟ ਕਲਾਸ ਸਫਾਈ ਹੋ ਜਾਣੀ ਆ, ਇਹ ਬਣ ਸਭ ਕੁਝ ਠੀਕ ਲੱਗੇ ਕਰੇਗਾ ਇੱਥੋਂ।
ਅ, ਭਾਵੇਂ ਛੋਟੇ ਛੋਟੇ ਕੰਮ ਹੋ ਰਹੇ ਆ ਪਿੰਡ ਦੇ ਵਿੱਚ, ਜਦੋਂ ਦੇ ਮੈਡਮ ਨੇ ਆਪਣਾ ਇਹ ਕਾਰਜਕਰਤਾ ਦਾ ਭਾਰ ਸੰਭਾਲਿਆ ਆ, ਕਾਫੀ ਕੰਮ ਕਰਵਾਏ ਜਾ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਬਹੁਤ ਵਧੀਆ ਕੰਮ ਕਰ ਰਹੇ ਨੇ, ਜਿੰਨਾ ਸੰਭਵ ਹੋ ਸਕਿਆ ਇਹ ਕਰ ਰਹੇ ਕੰਮ, ਬਹੁਤ ਵਧੀਆ ਕੰਮ ਕਰ ਰਹੇ ਨੇ। ਪਿੰਡ ਦੀਆਂ ਗਲੀਆਂ ਵੀ ਪਹਿਲੇ ਥੋੜਾ ਬਹੁਤਾ ਕਰਵਾਇਆ ਜਿੰਨਾ ਵੀ ਹੋ ਸਕਦਾ ਹੋਇਆ। ਬਾਕੀ ਜਿਸ ਜਿਸ ਤਰੀਕੇ ਨਾਲ ਇਹਨਾਂ ਨੂੰ ਮ, ਅਹ, ਮਿਲ ਰਿਹਾ ਮੌਕਾ, ਪੈਸਾ ਆ ਰਿਹਾ, ਉਹਦੇ ਮੁਤਾਬਕ ਇਹ ਸਾਰਾ ਲਗਾ ਰਹੇ ਨੇ। ਬਹੁਤ ਵਧੀਆ ਕੰਮ ਕਰ ਰਹੇ ਨੇ।
ਤੇ ਅ, ਜਿਹੜੇ ਜਿਵੇਂ ਕਿ ਇਹ ਮੈਡਮ ਨੇ ਕਿਹਾ ਵੀ ਪਿੰਡ ਵਾਲੇ ਸਾਥ ਦੇਣ, ਕਿਵੇਂ ਲੱਗਦਾ ਤੁਹਾਡਾ?
ਨਹੀਂ, ਪਿੰਡ ਵਾਲਿਆਂ ਨੂੰ ਸਾਥ ਦੇਣਾ ਪੈਣਾ, ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਜਿੰਨੀ ਦੇਰ ਤੱਕ ਪਿੰਡ ਵਾਲਿਆਂ ਦਾ ਸਾਥ ਨਹੀਂ ਹੋਏਗਾ, ਉਨੀ ਦੇਰ ਕਿਸ ਤਰੀਕੇ ਨਾਲ ਕੰਮ ਹੋ ਸਕਦਾ? ਇਕੱਲਾ ਬੰਦਾ ਤਾਂ ਕੋਈ ਵੀ ਕੰਮ ਨਹੀਂ ਕਰ ਸਕਦਾ। ਅਸੀਂ ਇਹਨਾਂ ਦੇ ਨਾਲ ਆ, ਕਾਫੀ ਦੇਰ ਤੋਂ ਅਸੀਂ ਨਾਲ ਚੱਲ ਰਹੇ ਆ। ਮੈਂ ਇਹ ਸਾਰਿਆਂ ਨੂੰ ਕਹਿਣਾ ਕਿ ਪਿੰਡ ਵਾਲਿਆਂ ਨੂੰ ਸਾਰੇ ਰਲ ਮਿਲ ਕੇ ਇਹਨਾਂ ਦਾ ਸਾਥ ਦੇਣ ਤੇ ਵੱਧ ਤੋਂ ਵੱਧ ਪਿੰਡ ਦਾ ਡਿਵੈਲਪਮੈਂਟ ਹੋਏ ਤੇ ਵਧੀਆ ਪਿੰਡ ਬਣੇ।
ਕਿਆ ਬਾਤ ਹੈ ਜੀ, ਬਹੁਤ ਵਧੀਆ, thank you sir. ਤੇ ਦੋਸਤੋ, ਇਸ ਟਾਈਮ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਅੱਜ ਮੜੀਆਂ ਦੇ ਵਿੱਚ ਫਲੋਰ ਟਾਇਲ ਜਿਹੜੀ ਹੈ, ਫਰਸ਼ੀ ਟਾਇਲ ਲਾਉਣ ਵਾਸਤੇ ਅਹ ਮੈਡਮ ਸਰਬਜੀਤ ਕੌਰ ਜੀ ਨੇ ਜਿਹੜਾ ਆ ਮਹੂਰਤ ਕਰ ਦਿੱਤਾ ਆ। ਆਪਣੇ ਹੱਥਾਂ ਦੇ ਨਾਲ ਜਿਹੜੀ ਇਹ ਇੱਟ ਜਿਹੜੀ ਉਹ ਰੱਖ ਦਿੱਤੀ ਹੈ ਤੇ ਨਾਲ ਪਿੰਡ ਦੇ ਜਿਹੜੇ ਹੋਰ ਵੀ ਅਹ ਸੱਜਣ ਨੇ ਉਹ ਉਹਨਾਂ ਦਾ ਸਾਥ ਦੇ ਰਹੇ ਨੇ। ਸਾਡੇ ਨਾਲ ਇਸ ਟਾਈਮ ਪਾਪਾ ਜੀ ਵੀ ਜਿਹੜੇ ਆ ਉਹਨਾਂ ਦਾ ਸਾਥ ਦੇਣ ਵਾਸਤੇ ਨਾਲ ਪਹੁੰਚੇ ਨੇ, ਕਿਉਂਕਿ ਇਹ ਕੰਮ ਬੜੇ ਜ਼ਰੂਰੀ ਹੁੰਦੇ ਨੇ, ਕਿਉਂਕਿ ਮੜੀਆਂ ਦੇ ਕੰਮ ਜਿਹੜੇ ਆ ਉਹ ਐਦਾਂ ਹੀ ਨਹੀਂ ਹੋ ਜਾਂਦੇ। ਕੋਈ ਵੀ ਕੰਮ ਆ ਜਿਹੜਾ ਪਿੰਡ ਦੇ ਵਿੱਚ ਜੇਕਰ ਕਰਨਾ ਆ ਤੇ ਉਹਦੇ ਵਾਸਤੇ ਅਹ ਜਿਹੜਾ ਆ ਪਿੰਡ ਦੇ ਸਾਥ ਦੀ ਵੀ ਬੜੀ ਜ਼ਰੂਰਤ ਹੁੰਦੀ ਹੈ ਤੇ ਪਿੰਡ ਦਾ ਸਾਥ ਤੇ ਨਾਲ ਦੀ ਨਾਲ ਜਿਹੜਾ ਹੈ ਹੀ ਹੈ, ਮੈਡਮ ਦਾ ਆਪਣਾ ਵੀ ਬਹੁਤ ਵੱਡਾ ਉਪਰਾਲਾ ਆ ਕਿ ਮੈਡਮ ਜਿਹੜਾ ਲਗਾਤਾਰ ਪਿੰਡ ਦੇ ਵਿੱਚ ਜਿਹੜੇ ਆ ਆਪਣੀ ਡਿਵੈਲਪਮੈਂਟ ਨੂੰ ਲੈ ਕੇ ਲਗਾਤਾਰ ਲੱਗੇ ਹੋਏ ਆ, ਗਲੀਆਂ ਨਾਲੀਆਂ ਤੇ ਨਾਲ ਨਾਲ ਜਿਹੜਾ ਆ ਉਹਨਾਂ ਨੇ ਹੁਣ ਇਧਰ ਮੜੀਆਂ ਵਾਲੀ ਸਾਈਡ ਤੇ ਵੀ ਜਿਹੜਾ ਆ ਧਿਆਨ ਦੇਣਾ ਸ਼ੁਰੂ ਕਰ ਦਿੱਤਾ ਹੈ। ਕਹਿੰਦੇ ਨੇ ਵੀ ਅਸਲੀ ਘਰ ਜਿਹੜਾ ਇਨਸਾਨ ਦਾ ਉਹ ਇਹੀ ਹੈ ਤੇ ਜੇਕਰ ਇਹੀ ਸਾਫ਼ ਸੁਥਰਾ ਨਾ ਹੋਇਆ ਤੇ ਮਹਿਲ ਮਾੜੀਆਂ ਵੀ ਬਣਾਉਣ ਦਾ ਕੋਈ ਫਾਇਦਾ ਨਹੀਂਗਾ। ਤੇ ਇਸੇ ਕਰਕੇ ਸ਼ਾਇਦ ਮੈਡਮ ਨੇ ਜਿਹੜਾ ਆ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਕੰਮ ਜਿਹੜਾ ਆ ਸ਼ੁਰੂਆਤ ਕਰ ਦਿੱਤੀ ਗਈ ਹੈ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ Dharm G ਡੀਪੀ। ਧੰਨਵਾਦ।